ਅੱਜ ਅਸੀਂ ਬਹੁਤ ਸਾਰੀਆਂ ਸਮੱਸਿਆਵਾਂ ਦਾ ਹੱਲ ਲੱਭਦੇ ਹਾਂ, ਪਰ ਮਿਲਦਾ ਨਹੀਂ। ਬਹੁਤ ਲੋਕੀ ਸ਼ਿਫਾ ਪਾਉਣੀ ਚਾਹੁੰਦੇ ਆ, ਪਰ ਚੰਗੇ ਨਹੀਂ ਹੋ ਰਹੇ। ਦੁੱਖਾਂ ਵਿੱਚੋਂ ਬਾਹਰ ਆਉਣਾ ਚਾਹੁੰਦੇ ਆ, ਪਰ ਨਹੀਂ ਨਿਕਲ ਪਾ ਰਹੇ। ਸ਼ੈਤਾਨ ਨੇ ਫੜਿਆ ਆ, ਆਜ਼ਾਦ ਹੋਣਾ ਚਾਹੁੰਦੇ ਆ, ਪਰ ਆਜ਼ਾਦੀ ਮਿਲ ਨਹੀਂ ਰਹੀ। ਉਹਦਾ ਰੀਜ਼ਨ ਕੀ ਆ? ਪਹਿਲਾ ਕਾਰਨ ਕਿ ਉਹ ਪਰਮੇਸ਼ਵਰ ਦੇ ਬੋਲੇ ਹੋਏ ਸ਼ਬਦਾਂ ਤੇ ਗੌਰ ਨਹੀਂ ਕਰਦੇ, ਤੇ ਦੂਜਾ ਕਾਰਨ ਉਹ ਆਪ ਵੀ ਚੰਗੇ ਸ਼ਬਦ ਨਹੀਂ ਬੋਲਦੇ। ਜੇਕਰ ਤੁਸੀਂ ਚੰਗੇ ਹੋਣਾ ਆ, ਆਜ਼ਾਦੀ ਪਾਉਣੀ ਆ, ਤਾਂ ਜ਼ਰੂਰੀ ਆ ਸਭ ਤੋਂ ਪਹਿਲਾਂ ਤੁਸੀਂ ਉਹਨਾਂ ਸ਼ਬਦਾਂ ਤੇ ਗੌਰ ਕਰੋ ਜਿਹੜੇ ਸ਼ਬਦ ਪਰਮੇਸ਼ਵਰ ਦੇ ਦੁਆਰਾ ਬੋਲੇ ਗਏ ਆ। ਔਰ ਸੈਕੰਡਲੀ, ਜੋ ਤੁਸੀਂ ਬੋਲਣੇ ਉਹਨਾਂ ਸ਼ਬਦਾਂ ਉੱਤੇ ਗੌਰ ਕਰੋ ਔਰ ਇਹ ਸੋਚ ਕੇ ਬੋਲੋ ਕਿ ਮੈਂ ਜੋ ਵੀ ਸ਼ਬਦ ਬੋਲ ਰਿਹਾ ਹਾਂ, ਉਹ ਮੇਰੇ ਜੀਵਨ ਦੇ ਵਿੱਚ ਉਹਨੇ ਕੰਮ ਕਰਨਾ ਆ। ਸੋ ਜ਼ਰੂਰੀ ਆ ਅਸੀਂ ਪਰਮੇਸ਼ਵਰ ਦੇ ਬੋਲੇ ਹੋਏ ਸ਼ਬਦਾਂ ਉੱਤੇ ਤੇ ਆਪਣੇ ਵੱਲੋਂ ਬੋਲੇ ਜਾਣ ਵਾਲੇ ਸ਼ਬਦਾਂ ਦੇ ਉੱਤੇ ਗੌਰ ਕਰੀਏ। ਜ਼ਕਰੀਆ ਇੱਕ ਨਬੀ ਹੋਇਆ ਪਵਿੱਤਰ ਬਾਈਬਲ ਦੇ ਵਿੱਚ, ਯੋਹੰਨਾ ਬਪਤਿਸਮਾ ਦੇਣ ਵਾਲੇ ਦਾ ਪਿਤਾ, ਪਰਮੇਸ਼ਵਰ ਦਾ ਚੁਣਿਆ ਹੋਇਆ ਬੰਦਾ। ਅਲਿਸਬਤ ਉਹਦੀ ਵਾਈਫ ਦਾ ਨਾਮ ਸੀ, ਉਹਦੀ ਪਤਨੀ ਦਾ ਨਾਮ। ਔਰ ਦੋਵੇਂ ਜੀ ਬਹੁਤ ਹੀ ਧਰਮੀ ਸੀ। ਤੁਸੀਂ ਇਹਨਾਂ ਦੀ ਪੂਰੀ ਸਟੋਰੀ ਜਿਹੜੀ ਆ, ਲੂਕਾ 1 ਅਧਿਆਏ ਜਿਹੜਾ ਆ, ਉਹ ਘਰੇ ਜਾ ਕੇ ਤੁਸੀਂ ਪੜ੍ਹਿਓ। ਪੂਰਾ ਚੈਪਟਰ ਪੜ੍ਹੋਗੇ ਤਾਂ ਤੁਹਾਨੂੰ ਐਨ ਚੰਗੀ ਤਰ੍ਹਾਂ ਸਮਝ ਆ ਜਾਊਗੀ। ਜਦੋਂ ਜ਼ਕਰੀਆ ਤੇ ਅਲਿਸਬਤ ਉਹ ਪਰਮੇਸ਼ਵਰ ਦੀ ਸੇਵਾ ਬਹੁਤ ਮਨ ਤੋਂ ਕਰਦੇ ਸੀ, ਪਰਮੇਸ਼ਵਰ ਦੇ ਬਹੁਤ ਪ੍ਰੇਮੀ ਸੀਗੇ, ਤੇ ਜ਼ਕਰੀਆ ਪਰਮੇਸ਼ਵਰ ਦੇ ਘਰ ਵਿੱਚ ਕੰਮ ਕਰਦਾ ਸੀ, ਧੂਫ ਵੀ ਧੁਖਾਉਂਦਾ ਸੀ ਪਰਮੇਸ਼ਵਰ ਦੀ ਹੈਕਲ ਦੇ ਵਿੱਚ। ਤਾਂ ਇੱਕ ਦਿਨ ਉਹ ਹੈਕਲ ਦੇ ਅੰਦਰ ਗਿਆ ਤੇ ਉੱਥੇ ਇੱਕ ਸਵਰਗਦੂਤ ਪ੍ਰਗਟ ਹੋਇਆ ਤੇ ਉਸ ਸਵਰਗਦੂਤ ਨੇ ਕਿਹਾ ਵੀ ਜ਼ਕਰੀਆ, ਤੇਰੀਆਂ ਜਿਹੜੀਆਂ ਬੇਨਤੀਆਂ ਆ ਉਹ ਪਰਮੇਸ਼ਵਰ ਦੇ ਅੱਗੇ ਪ੍ਰਵਾਨ ਹੋ ਗਈਆਂ ਆ। ਤੂੰ ਤੇ ਤੇਰੀ ਪਤਨੀ ਬਹੁਤ ਧਰਮੀ ਆ, ਪਰਮੇਸ਼ਵਰ ਨੂੰ ਪਸੰਦ ਆਇਆ ਆ ਤੇ ਪਰਮੇਸ਼ਵਰ ਤੈਨੂੰ ਇੱਕ ਬੇਟੇ ਦੇ ਨਾਲ ਬਲੈਸ ਕਰਨ ਜਾ ਰਹੇ ਆ। ਜ਼ਕਰੀਆ ਤੇ ਅਲਿਸਬਤ ਬਜ਼ੁਰਗ ਹੋ ਚੁੱਕੇ ਸੀਗੇ। ਜ਼ਕਰੀਆ ਨੇ ਇਸ ਗੱਲ ਉੱਤੇ ਯਕੀਨ ਨਹੀਂ ਕੀਤਾ। ਕਹਿੰਦਾ ਇਸ ਉਮਰ ਵਿੱਚ ਮੇਰੇ ਨਾਲ ਕਿੱਦਾਂ ਹੋ ਸਕਦਾ ਹੈ?
ਤਾਂ ਸਵਰਗਦੂਤ ਨੇ ਕਿਹਾ, ਉਦੋਂ ਤੱਕ ਲਈ ਤੂੰ ਗੂੰਗਾ ਹੋ ਜਵੇਂ ਜਦ ਤੱਕ ਪਰਮੇਸ਼ਵਰ ਦਾ ਕੰਮ ਪੂਰਾ ਨਾ ਹੋ ਜਵੇ। ਪਰਮੇਸ਼ਵਰ ਨੇ ਜ਼ਕਰੀਆ ਨੂੰ ਗੂੰਗਾ ਕਰ ਦਿੱਤਾ ਜਦ ਤੱਕ ਉਹਦੇ ਘਰ ਬੱਚਾ ਪੈਦਾ ਨਹੀਂ ਹੋਇਆ। ਕਿਉਂ ਗੂੰਗਾ ਕੀਤਾ? ਉਹਦਾ ਕਾਰਨ ਕੀ ਸੀ? ਇਸ ਲਈ ਗੂੰਗਾ ਕੀਤਾ ਤਾਂ ਜੋ ਉਹ ਬੇਪਰਤੀਤੀ ਵਾਲੇ ਅੱਖਰ ਬੋਲ ਕੇ ਪਰਮੇਸ਼ਵਰ ਦੇ ਕੰਮ ਦੇ ਵਿੱਚ ਰੁਕਾਵਟ ਨਾ ਪਾਵੇ। ਮਰੀਅਮ ਕੋਲ ਵੀ ਫਰਿਸ਼ਤਾ ਆਇਆ ਸੀ ਤੇ ਮਰੀਅਮ ਨੇ ਕੀ ਕਿਹਾ? ਕਹਿੰਦੀ, ਤੇਰੇ ਕਹੇ ਅਨੁਸਾਰ ਮੇਰੇ ਨਾਲ ਹੋਵੇ। ਕੀ ਕਿਹਾ ਮਰੀਅਮ ਨੇ? ਤੇਰੇ ਕਹੇ ਅਨੁਸਾਰ ਮੇਰੇ ਨਾਲ ਹੋਵੇ। ਉਹਨੇ ਉਹ ਜਿਹੜੇ ਸਪੋਕਨ ਵਰਡ ਸੀ, ਜਿਹੜੇ ਬੋਲੇ ਹੋਏ ਸ਼ਬਦ ਸੀ, ਜੋ ਜ਼ਿਬਰਾਇਲ ਨੇ ਕਿਹਾ ਮੈਂ ਪਰਮੇਸ਼ਵਰ ਤੋਂ ਲੈ ਕੇ ਆਇਆ ਹਾਂ, ਉਹਨੇ ਉਹਨਾਂ ਸ਼ਬਦਾਂ ਨੂੰ ਆਪਣੇ ਅੰਦਰ ਲੈ ਲਿਆ, ਕਨਸੀਵ ਕਰ ਲਿਆ ਉਹਨਾਂ ਸ਼ਬਦਾਂ ਨੂੰ ਤੇ ਉਹਨੇ ਸ਼ਬਦ ਨੂੰ ਹੀ ਜਨਮ ਦਿੱਤਾ। ਹਾਲੇਲੂਇਆ। ਪਰ ਜ਼ਕਰੀਆ ਨੂੰ ਯਕੀਨ ਨਹੀਂ ਹੋ ਰਿਹਾ ਸੀਗਾ ਕਿ ਇਸ ਬਜ਼ੁਰਗੀ ਦੇ ਵਿੱਚ ਉਹ ਪਿਤਾ ਬਣ ਸਕਦਾ ਤੇ ਐਲਿਜ਼ਬੈਥ ਮਾਂ ਬਣ ਸਕਦੀ ਹੈ। ਇਸ ਲਈ ਪਰਮੇਸ਼ਵਰ ਨੇ ਚਾਹਿਆ ਕਿ ਉਦੋਂ ਤੱਕ ਇਹਦੀ ਜਿਹੜੀ ਜ਼ੁਬਾਨ ਆ ਉਹ ਬੰਦ ਕਰ ਦਿੱਤੀ ਜਾਏ, ਇਹ ਆਪਣੇ ਮੂੰਹ ਤੋਂ ਗਲਤ ਨਾ ਬੋਲੇ, ਬੇਪਰਤੀਤੀ ਦੀਆਂ ਗੱਲਾਂ ਨਾ ਕਰੇ। ਕਿਉਂਕਿ ਜਦੋਂ ਅਸੀਂ ਬੇਵਿਸ਼ਵਾਸੇਪਨ ਵਾਲੀਆਂ ਗੱਲਾਂ ਕਰਦੇ ਹਾਂ, ਬੇਪਰਤੀਤੀ ਵਾਲੀਆਂ ਗੱਲਾਂ ਕਰਦੇ ਹਾਂ, ਉਹ ਸ਼ਬਦ ਬੋਲਦੇ ਆ ਜਿਹੜੇ ਪਰਮੇਸ਼ਵਰ ਦੀ ਇੱਛਾ ਦੇ ਵਿਰੁੱਧ ਆ, ਪਰਮੇਸ਼ਵਰ ਦੇ ਸ਼ਬਦਾਂ ਦੇ ਵਿਰੁੱਧ ਆ, ਅਸੀਂ ਪਰਮੇਸ਼ਵਰ ਦੀ ਯੋਜਨਾ ਨੂੰ ਖਰਾਬ ਕਰ ਦਿੰਨੇ ਆ। ਅੱਜ ਵੀ ਬਹੁਤ ਸਾਰੇ ਲੋਕ ਆ ਜਿਹੜੇ ਪਰਮੇਸ਼ਵਰ ਦੇ ਘਰ ਵਿੱਚ ਆਉਂਦੇ ਆ, ਸੇਵਾ ਕਰਦੇ ਆ, ਵਰਤ ਰੱਖਦੇ ਆ, ਪਰ ਜੇ ਉਹਨਾਂ ਨੂੰ ਉਹਨਾਂ ਦੀ ਸੋਚ ਤੋਂ ਵੱਡੀ ਬਰਕਤ ਬੋਲ ਦਿੱਤੀ ਜਾਵੇ ਤਾਂ ਉਹ ਕਹਿੰਦੇ ਨਹੀਂ ਨਹੀਂ, ਸਾਡੇ ਨਾਲ ਇਦਾਂ ਕਿੱਦਾਂ ਹੋ ਸਕਦਾ ਹੈ। ਉਹ ਆਪਣੀ ਉਸ ਬਰਕਤ ਨੂੰ ਅੰਜਾਮ ਤੱਕ ਪਹੁੰਚਣ ਤੋਂ ਪਹਿਲਾਂ ਹੀ ਖਰਾਬ ਕਰ ਦਿੰਦੇ ਆ। ਜੇਕਰ ਇੱਕ ਗਰਭਵਤੀ ਔਰਤ ਆਪਣੇ ਗਰਭ ਵਿੱਚ ਪਲ ਰਹੇ ਬੱਚੇ ਦਾ ਖਿਆਲ ਨਾ ਰੱਖੇ, ਉੱਚੇ ਨੀਵੇਂ ਦਾ ਧਿਆਨ ਨਾ ਰੱਖੇ, ਆਪਣੀ ਡਾਈਟ ਦਾ ਧਿਆਨ ਨਾ ਰੱਖੇ, ਤਾਂ ਉਹ ਕੇਸ ਧੁਰ ਨਹੀਂ ਚੜਦਾ ਜਾਂ ਫਿਰ ਸਹੀ ਬੱਚਾ ਪੈਦਾ ਨਹੀਂ ਹੁੰਦਾ।
ਇਸੇ ਤਰ੍ਹਾਂ ਅਗਰ ਤੁਸੀਂ ਉਹ ਬੋਲੇ ਹੋਏ ਸ਼ਬਦ ਜਿਹੜੇ ਪਰਮੇਸ਼ਵਰ ਦੇ ਆਤਮਾ ਤੋਂ ਆ, ਪਰਮੇਸ਼ਵਰ ਦੇ ਵਚਨ ਤੋਂ ਆ, ਅਗਰ ਤੁਸੀਂ ਉਹਨਾਂ ਸ਼ਬਦਾਂ ਦੀ ਠੀਕ ਦੇਖਭਾਲ ਨਹੀਂ ਕਰਦੇ, ਉਹਨਾਂ ਨੂੰ ਤੁਸੀਂ ਸਹੀ ਤਰੀਕੇ ਨਾਲ ਆਪਣੇ ਗਰਭ ਦੇ ਅੰਦਰ ਨਹੀਂ ਰੱਖਦੇ, ਤੁਸੀਂ ਆਪਣੇ ਮੂੰਹ ਦੀ ਚੌਕਸੀ ਨਹੀਂ ਕਰਦੇ, ਤਾਂ ਤੁਹਾਡੀ ਗਵਾਹੀ ਸਹੀ ਜਨਮ ਨਹੀਂ ਲੈਂਦੀ। ਅਗਰ ਤੁਸੀਂ ਆਪਣੇ ਜੀਵਨ ਵਿੱਚ ਇੱਕ ਵੱਡੀ ਗਵਾਹੀ ਨੂੰ ਜਨਮ ਦੇਣਾ ਚਾਹੁੰਦੇ ਆ, ਚੰਗੀ ਗਵਾਹੀ ਨੂੰ ਜਨਮ ਦੇਣਾ ਚਾਹੁੰਦੇ ਆ, ਤੁਸੀਂ ਆਪਣੀਆਂ ਪ੍ਰਾਰਥਨਾਵਾਂ ਦਾ ਉੱਤਰ ਲੈਣਾ ਚਾਹੁੰਦੇ ਆ ਔਰ ਆਪਣੀ ਸੋਚ ਨਾਲੋਂ ਵੱਧ ਪ੍ਰਾਪਤ ਕਰਨਾ ਚਾਹੁੰਦੇ ਆ, ਤਾਂ ਪਰਮੇਸ਼ਵਰ ਦੁਆਰਾ ਬੋਲੇ ਹੋਏ ਸ਼ਬਦਾਂ ਦੇ ਉੱਤੇ ਈਮਾਨ ਰੱਖੋ ਔਰ ਉਹਨਾਂ ਸ਼ਬਦਾਂ ਦੀ ਚੌਕਸੀ ਕਰੋ। ਅਗਰ ਇੱਕ ਗਰਭਵਤੀ ਔਰਤ ਜ਼ਿਆਦਾ ਨਸ਼ੇ ਦਾ ਸੇਵਨ ਕਰੂਗੀ ਤਾਂ ਉਹਦਾ ਇਫੈਕਟ ਬੱਚੇ ਦੇ ਉੱਤੇ ਜਾਊਗਾ। ਜ਼ਿਆਦਾ ਮਿੱਠਾ ਖਾਏਗੀ, ਉਹਦਾ ਇਫੈਕਟ ਵੀ ਬੱਚੇ ਉੱਤੇ ਜਾਏਗਾ। ਜ਼ਿਆਦਾ ਮਿਰਚ ਖਾਏਗੀ, ਉਹਦਾ ਇਫੈਕਟ ਵੀ ਬੱਚੇ ਉੱਤੇ ਜਾਏਗਾ। ਇਸੇ ਤਰ੍ਹਾਂ ਜਦੋਂ ਤੁਸੀਂ ਇੱਕ ਵਾਰੀ ਤਾਂ ਆਮੀਨ ਕਹਿ ਕੇ ਉਸ ਸ਼ਬਦ ਨੂੰ ਲੈ ਲਿਆ, ਤੁਹਾਨੂੰ ਪਤਾ ਆਮੀਨ ਦਾ ਅਰਥ ਕੀ ਆ? ਜੋ ਬੋਲਿਆ ਜਾ ਰਿਹਾ ਮੇਰੇ ਨਾਲ ਐਨ ਉਦਾਂ ਹੀ ਹੋਵੇ, ਇਹ ਅਰਥ ਆ ਆਮੀਨ ਦਾ। ਇੱਕ ਵਾਰੀ ਤਾਂ ਤੁਸੀਂ ਆਮੀਨ ਕਹਿ ਲਿਆ, ਭਾਵ ਕਨਸੀਵ ਹੋ ਗਿਆ, ਤੁਹਾਡੇ ਆਤਮਾ ਦੇ ਗਰਭ ਦੇ ਅੰਦਰ ਉਹ ਸ਼ਬਦ ਚਲਿਆ ਗਿਆ, ਪਰ ਉਸ ਦੇ ਬਾਅਦ ਵਿੱਚ ਤੁਸੀਂ ਗਲਤ ਚੀਜ਼ਾਂ ਦਾ ਸੇਵਨ ਕਰ ਰਹੇ ਆ, ਸ਼ੱਕ ਵੀ ਲੋੜ ਨਾਲੋਂ ਵੱਧ ਆਪਣੇ ਅੰਦਰ ਲਈ ਜਾ ਰਹੇ ਆ, ਬੇਵਿਸ਼ਵਾਸਾਪਨ ਵੀ ਲੋੜ ਨਾਲੋਂ ਵੱਧ ਆਪਣੇ ਅੰਦਰ ਲਈ ਜਾ ਰਹੇ, ਅਣ ਆਗਿਆਕਾਰੀ ਵੀ ਬਹੁਤਾਇਤ ਦੇ ਨਾਲ ਕਰੀ ਜਾ ਰਹੇ ਆ, ਤਾਂ ਕਿਹੋ ਜਿਹਾ ਬੱਚਾ ਪੈਦਾ ਹੋਏਗਾ, ਕਿਹੋ ਜਿਹੀ ਗਵਾਹੀ ਪੈਦਾ ਹੋਏਗੀ, ਕਿਹੋ ਜਿਹਾ ਪ੍ਰਾਰਥਨਾ ਦਾ ਉੱਤਰ ਹੋਏਗਾ? ਇਸ ਲਈ ਚੌਕਸੀ ਕਰੋ। ਪਰਮੇਸ਼ਵਰ ਦੇ ਬੋਲੇ ਹੋਏ ਸ਼ਬਦ ਜਿਹੜੇ ਆ ਉਹ ਬਹੁਤ ਸਾਮਰਥੀ ਆ ਔਰ ਉਹ ਸਾਰੇ ਦੇ ਸਾਰੇ ਪੂਰੇ ਹੋਣ ਵਾਲੇ ਆ। ਅਗਰ ਤੁਹਾਡੇ ਜੀਵਨ ਵਿੱਚ ਪੂਰੇ ਨਹੀਂ ਹੋ ਰਹੇ ਤਾਂ ਉਹ ਤੁਸੀਂ ਉਹਦੀ ਵਜ੍ਹਾ ਹੋ। ਜਿਵੇਂ ਬਹੁਤ ਸਾਰੇ ਲੋਕ ਉਹ ਆਪਣੇ ਮੂੰਹ ਦੀ ਰਾਖੀ ਨਹੀਂ ਕਰਦੇ ਤੇ ਉਹ ਹਮੇਸ਼ਾ ਕਹਿੰਦੇ ਰਹਿੰਦੇ ਆ, Satan is so powerful, Satan is so dangerous, ਵੀ ਸ਼ੈਤਾਨ ਬਹੁਤ ਵੱਡਾ ਆ, ਬਹੁਤ ਤਕੜਾ ਆ, ਉਹ ਬਹੁਤ ਖਤਰਨਾਕ ਆ। ਕਈ ਸਾਡੇ ਨਾਲ ਆਣ ਕੇ ਗੱਲ ਕਰਦੇ ਆ, ਮਿਲਦੇ ਆ, ਅਸੀਂ ਉਹਨਾਂ ਨੂੰ ਮਨਾ ਵੀ ਕਰੀਦਾ, ਪਰ ਫਿਰ ਵੀ ਕਹਿਣਗੇ, ਨਹੀਂ ਪਾਸਟਰ ਜੀ ਤੁਹਾਨੂੰ ਨਹੀਂ ਪਤਾ।
ਜਿਹੜੇ ਦੁਸ਼ਟ ਆਤਮੇ ਨੇ ਮੈਨੂੰ ਘੇਰਿਆ, ਉਹ ਬਹੁਤ ਜ਼ਿਆਦਾ ਆ। ਫੇਰ ਅਸੀਂ ਉਹਨਾਂ ਨੂੰ ਕਹਾਂਗੇ, ਪ੍ਰਭੂ ਸਭ ਤੋਂ ਵੱਡਾ ਹੈ। ਨਹੀਂ ਪਾਸਟਰ ਜੀ, ਸਾਨੂੰ ਫਲਾਣੇ ਬਾਬੇ ਨੇ ਕਿਹਾ ਸੀ ਇਹਦੀ ਮਿਆਦ ਟੱਪ ਗਈ ਆ। ਫੇਰ ਮੈਂ ਉਹਨੂੰ ਕਹਿੰਨੀ, ਨਹੀਂ, ਪ੍ਰਭੂ ਸਭ ਕੁਝ ਕਰ ਸਕਦੇ ਆ। ਨਹੀਂ ਪਾਸਟਰ ਜੀ, ਮਤਲਬ ਉਹ ਹਰ ਗੱਲ ਨੂੰ ਕੰਡੈਮ ਕਰ ਰਹੇ ਆ, ਹਰੇਕ ਚੰਗੇ ਸ਼ਬਦ ਨੂੰ, ਹਰੇਕ ਪਰਮੇਸ਼ਵਰ ਵੱਲੋਂ ਬੋਲੇ ਹੋਏ ਸ਼ਬਦ ਨੂੰ ਉਹ ਰੱਦ ਕਰ ਰਹੇ ਆ। ਤੇ ਫਿਰ ਉਹ ਚਾਹੁੰਦੇ ਕੀ ਆ ਕਿ ਉਹ ਦੁਸ਼ਟ ਉਹਨਾਂ ਨੂੰ ਛੱਡ ਕੇ ਚਲਿਆ ਜਾਵੇ। ਇਦਾਂ ਕਿੱਦਾਂ ਆਜ਼ਾਦੀ ਪਾ ਸਕਦੇ ਆ ਉਹ? ਜੇ ਉਹਨਾਂ ਨੇ ਕਹਿਣਾ ਸਾਡੇ ਘਰ 'ਚ ਕਲੇਸ਼ ਬਹੁਤ ਆ, ਅਸੀਂ ਉਹਨਾਂ ਨੂੰ ਕਹਿਣਾ ਪ੍ਰਭੂ ਤੁਹਾਡੇ ਘਰ ਦੇ ਵਿੱਚ ਸ਼ਾਂਤੀ ਲੈ ਕੇ ਆ ਰਹੇ ਆ। ਨਹੀਂ ਪਾਸਟਰ ਜੀ, ਇਦਾਂ ਕਿੱਦਾਂ ਹੋ ਜੂ ਜਦ ਉਹ ਸੁਧਰਨ ਦਾ ਨਾਂ ਹੀ ਨਹੀਂ ਲੈਂਦਾ, ਸਾਡੇ ਘਰ ਸ਼ਾਂਤੀ ਕਿੱਦਾਂ ਆ ਜੂ? ਅਸੀਂ ਕਹਿਣਾ ਉਹਨੇ ਨਸ਼ਾ ਛੱਡ ਜਾਣਾ। ਨਹੀਂ ਪਾਸਟਰ ਜੀ, ਮੈਂ ਸਾਰੀ ਵਾਹ ਲਾ ਲਈ, ਮੈਂ ਬੋਲ ਬੋਲ ਥੱਕ ਗਈ, ਉਹ ਨਹੀਂ ਨਸ਼ਾ ਛੱਡਦਾ। ਬਈ ਹੁਣ ਤੁਸੀਂ ਕੀ ਚਾਹੁੰਦੇ, ਪਾਦਰੀ ਕਵੇ ਵੀ ਇਦਾਂ ਨਹੀਂ ਹੋਣਾ? ਤੁਸੀਂ ਕੀ ਚਾਹੁੰਦੇ ਵੀ ਅਸੀਂ ਕਿਹਾ ਕਰੀਏ ਤੁਹਾਡੇ ਘਰ ਸ਼ਾਂਤੀ ਨਹੀਂ ਹੋਣੀ? ਫੇਰ ਕਹਿਣਾ ਸਾਨੂੰ ਪਾਦਰੀ ਨੇ ਸਰਾਪ ਦੇ ਦਿੱਤਾ, ਤੁਸੀਂ ਤਾਂ ਕਿਸੇ ਪਾਸੇ ਵੀ ਨਹੀਂ ਟਿਕਣ ਦਿੰਦੇ। ਜੇ ਕਹੀਦਾ ਵੀ ਸ਼ਾਂਤੀ ਹੋ ਜਾਣੀ, ਫੇਰ ਨਹੀਂ ਪਾਸਟਰ ਜੀ, ਨਸ਼ਾ ਛੱਡ ਦੇਣਾ, ਨਹੀਂ ਪਾਸਟਰ ਜੀ। ਜੇ ਕਹਿ ਦਈਏ ਇਦਾਂ ਨਹੀਂ ਹੋਣਾ, ਪਾਸਟਰ ਜੀ ਤੁਸੀਂ ਤਾਂ ਨਾ ਇਦਾਂ ਕਹੋ, ਤੁਹਾਡੇ ਤਾਂ ਮੂੰਹ ਵਿੱਚ ਤਾਕਤ ਆ, ਤੁਸੀਂ ਕਿਸੇ ਪਾਸੇ ਤਾਂ ਹੋ ਜਾਓ। ਪਰ ਸੱਚ ਇਹ ਆ, ਵਚਨ ਵਿੱਚ ਲਿਖਿਆ ਪਰਮੇਸ਼ਵਰ ਆਪਣੇ ਦਾਸ ਦੇ ਸ਼ਬਦ ਨੂੰ ਕਾਇਮ ਕਰਦਾ ਆ।